ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਮਾਨਸਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨ ਲੱਗਿਆ ਤੇ ਮੁੱਦਾ ਬੜਾ ਗੰਭੀਰ ਹੈ। ਮੁੱਦਾ ਗੰਭੀਰ ਇਸ ਕਰਕੇ ਹੈ ਵੀ ਪੰਜਾਬ ਦੇ ਸੌ ਚੋਂ ਨੱਬੇ ਪਰਸੈਂਟ ਨੱਬੇ ਪਰਸੈਂਟ ਬੰਦੇ ਅਲਕੋਹਲ, ਵਾਈਨ, ਦਾਰੂ ਡੇਲੀ ਦਾ ਸੇਵਨ ਕਰਦੇ ਨੇ। ਕੰਮਾਂ ਕਾਰਾਂ ਤੋਂ ਥੱਕ ਟੁੱਟ ਕੇ ਜਦੋਂ ਆਪਣੇ ਘਰ ਆਉਂਦੇ ਨੇ, ਉਹ ਇੱਕ ਅੱਧਾ ਪੈਗ ਲਾਉਣ ਦੀ ਸੋਚਦੇ ਨੇ, ਜਿਹਦੇ ਨਾਲ ਥਕਾਵਟ ਦੂਰ ਹੋ ਜਾਂਦੀ ਹੈ ਅਤੇ ਚਲੋ ਮਨ ਬੰਦੇ ਦੇ ਸਟਰੈਸ ਫਰੀ ਹੋ ਜਾਂਦਾ ਬੰਦਾ, ਜੋ ਵੀ ਕੋਈ ਦਿਮਾਗ 'ਤੇ ਕੋਈ ਸਟਰੈਸ ਹੁੰਦੀ ਹੈ ਉਹ ਤੋਂ ਫਰੀ ਹੋ ਜਾਂਦਾ। ਜਦੋਂ ਆਮ ਆਦਮੀ ਪਾਰਟੀ ਆਈ ਸੀ, ਭਗਵੰਤ ਮਾਨ ਜੀ ਦਾ ਇੱਕ ਬਿਆਨ ਸੀ, ਕਹਿੰਦੇ ਅਸੀਂ ਦਾਰੂ ਨਾ ਆਮ ਦੁਕਾਨਾਂ 'ਤੇ ਵਿਕਣ ਲਾ ਦਾਂਗੇ, ਵੀ ਤੁਸੀਂ ਠੇਕਿਆਂ ਤੋਂ ਨਹੀਂ ਆਪਾਂ ਨੂੰ ਲੈਣ ਦੀ ਲੋੜ, ਵੀ ਆਪਾਂ ਜਿਹੜੇ ਆਮ ਦੁਕਾਨਾਂ ਨੇ ਪਰਚੂਨ ਦੀਆਂ, ਹੋਰ ਮੁਨਿਆਦੀ ਦੀਆਂ, ਉਹਨਾਂ 'ਤੇ ਵੀ ਤੁਹਾਨੂੰ ਦਾਰੂ ਮਿਲਿਆ ਕਰੂ, ਸਸਤੀ ਮਿਲਿਆ ਕਰੂਗੀ। ਹੁਣ ਸਭ ਤੋਂ ਵੱਡਾ ਗਿਲਾ ਤਾਂ ਸਾਨੂੰ ਭਗਵੰਤ ਮਾਨ 'ਤੇ ਹੈ। ਅੱਜ ਦੇ ਸਮੇਂ 'ਚ ਸਾਰਿਆਂ ਨਾਲੋਂ ਵੱਧ ਮਹਿੰਗੀ ਕੀ ਹੋ ਗਈ? ਦਾਰੂ ਹੋ ਗਈ। ਇਸ ਵਿਸ਼ੇ 'ਤੇ ਕੋਈ ਬੋਲਣਾ ਹੀ ਨਹੀਂ ਚਾਹੁੰਦਾ। ਜਿਹੜੀ ਆਪਣੀ ਰੋਜ਼ ਦੀ ਜ਼ਰੂਰਤ ਹੈ ਉਹ 'ਤੇ ਬੋਲਣਾ ਲਾਜ਼ਮੀ ਹੈ। ਬੋਲਣਾ ਲਾਜ਼ਮੀ ਇਸ ਕਰਕੇ ਹੈ ਵੀਰੋ, ਕਿਉਂਕਿ ਜਿਹੜਾ ਅੱਜ ਦਿਹਾੜੀਦਾਰ ਬੰਦਾ ਹੈ, ਮੈਨੂੰ ਲੱਗਦਾ ਪਿੰਡ 'ਚ ਚਾਰ ਸੌ ਰੁਪਏ ਦਿਹਾੜੀ ਹੋਊਗੀ ਅਤੇ ਸ਼ਹਿਰ 'ਚ ਪੰਜ ਸੌ ਰੁਪਏ ਦਿਹਾੜੀ ਚੱਲਦੀ ਹੈ। ਇੱਕ ਆਮ ਦੇਸੀ ਬੋਤਲ ਇਹਨਾਂ ਨੇ ਤਿੰਨ ਸੌ ਵੀਹ ਦੀ ਕਰਤੀ, ਜਿਹੜੀ ਕਿ ਪਿਛਲੇ ਪਿਛਲੀ ਵਾਰ ਇੱਕ ਸੌ ਅੱਸੀ ਦੀ ਆਉਂਦੀ ਹੁੰਦੀ ਸੀ। ਹੁਣ ਇੱਕ ਆਮ ਬੰਦਾ, ਦਿਹਾੜੀਦਾਰ ਬੰਦਾ ਜਿਹੜਾ ਡੇਲੀ ਅਧੀਆ ਪਊਆ ਪੀਂਦਾ ਸੀ, ਉਹ ਇੰਨੀ ਮਹਿੰਗੀ ਦਾਰੂ ਨਹੀਂ ਐਫਰਡ ਕਰ ਸਕਦਾ। ਉਹ ਹੁਣ ਆਪਦੇ ਘਰੇ ਦੁੱਧ ਪੰਜ ਰੁਪਏ ਲੀਟਰ ਵੱਧ ਗਿਆ, ਉਹ ਆਪਦੇ ਘਰੇ ਦੁੱਧ ਲੈ ਕੇ ਜਾਊਗਾ, ਆਪਦਾ ਥੱਕਿਆ ਟੁੱਟੇ ਸਰੀਰ ਨੂੰ ਦੋ ਪੈਗ ਲਾ ਕੇ ਉਹਨੂੰ ਸਟ੍ਰੈਸ ਤੋਂ ਦੂਰ ਕਰੂਗਾ, ਕੀ ਉਹ ਖਾਣ ਨੂੰ ਲੈ ਕੇ ਜਾਊਗਾ ਅਤੇ ਕੀ ਉਹ ਘਰੇ ਬੱਚਿਆਂ ਲਈ ਕਮਾਊਗਾ? ਇਹ ਸਮਝ ਚੋਂ ਬਾਹਰ ਹੋਏ ਪਈ ਕਹਾਣੀ। ਮੇਰੀ ਹੱਥ ਬੰਨ੍ਹ ਕੇ ਆਮ ਆਦਮੀ ਸਰਕਾਰ ਨੂੰ ਬੇਨਤੀ ਹੈ ਵੀ ਜਿਹੜਾ ਇਹ ਤੁਸੀਂ ਇੰਨੀ ਮਹਿੰਗਾਈ ਕਰਤੀ, ਹੋਰ ਤਾਂ ਤੁਸੀਂ ਕੋਈ ਸਸਤਾ ਨਹੀਂ ਕਰ ਸਕਦੇ। ਊਂ ਤਾਂ ਤੁਸੀਂ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਬੋਲ ਰਹੇ ਹੋ, ਬਹੁਤ ਚੰਗੀ ਗੱਲ ਹੈ, ਪਰ ਜੇ ਤੁਸੀਂ ਦਾਰੂ ਸਸਤੀ ਕਰ ਦੋਗੇ ਵੀਰੋ, ਤਾਂ ਖੁਦ ਬ ਖੁਦ ਜਿਹੜੀ ਆਮ ਜਨਤਾ ਉਹ ਨਸ਼ਿਆਂ ਵੱਲ ਨਹੀਂ ਜਾਊਗੀ। ਹੁਣ ਜੇ ਦਾਰੂ ਮਹਿੰਗੀ ਹੋ ਗਈ, ਆਮ ਬੰਦਾ ਸਟ੍ਰੈਸ ਆਪਦਾ ਦੂਰ ਕਰਨ ਲਈ ਉਹ ਕਿਤੇ ਨਾ ਕਿਤੇ ਨਸ਼ੇ ਦਾ ਸੇਵਨ ਲਾਜ਼ਮੀ ਕਰੂਗਾ। ਇਹ ਗੱਲ ਸੋਚਣ ਵਾਲੀ ਹੈ ਵੀ ਜਿੱਥੇ ਤੁਸੀਂ ਨਸ਼ੇ ਦੀ ਐਡੀ ਵੱਡੀ ਮੁਹਿੰਮ ਚਲਾ ਰਹੇ ਹੋ, ਉਹ ਬੰਦਾ ਫਿਰ ਨਸ਼ਾ ਕਿਉਂ ਨਾ ਕਰੂ ਜਦੋਂ ਉਹਨੂੰ ਦਾਰੂ ਤੋਂ ਸਸਤੀਆਂ ਗੋਲੀਆਂ ਮਿਲੀ ਜਾਂਦੇ ਨੇ, ਕੈਪਸੂਲ ਮਿਲੀ ਜਾਂਦੇ ਨੇਗੇ। ਤੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਆਮ ਆਦਮੀ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ। ਭਗਵੰਤ ਮਾਨ ਜੀ ਤੇ ਇੱਕ ਹੋਰ ਵੀ ਗਿਲਾ ਹੈਗਾ, ਮਨੀਸ਼ ਸਿਸੋਦੀਆ ਜਦੋਂ ਪੰਜਾਬ ਆਉਂਦੇ ਨੇ ਜਾਂ ਜਦੋਂ ਕਦੇ ਆਪਣਾ ਕੇਜਰੀਵਾਲ ਪੰਜਾਬ ਆਉਂਦੇ ਨੇ ਤਾਂ ਉਹ ਸੀਐਮ ਦੀ ਕੁਰਸੀ ਤੇ ਬਹਿੰਦੇ ਨੇ, ਭਗਵੰਤ ਮਾਨ ਉਹਨਾਂ ਦੇ ਨਾਲ ਖੜੇ ਹੁੰਦੇ ਨੇ ਤੇ ਉਹ ਬਕਾਇਦਾ ਸੀਐਮ ਦੀ ਕੁਰਸੀ ਤੇ ਬੈਠੇ ਹੁੰਦੇ ਨੇ ਮਨੀਸ਼ ਸਿਸੋਦੀਆ। ਵੀ ਇਹ ਚੀਜ਼ਾਂ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਅਸੀਂ ਵੋਟਾਂ ਭਗਵੰਤ ਮਾਨ ਨੂੰ ਪਾਈਆਂ ਨੇ, ਨਾ ਕਿ ਮਨੀਸ਼ ਸਿਸੋਦੀਆ ਨੂੰ, ਨਾ ਹੀ ਅਸੀਂ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ। ਅਸੀਂ ਸਿਰਫ ਇੱਕ ਭਗਵੰਤ ਮਾਨ ਦਾ ਚਿਹਰਾ ਦੇਖਿਆ ਸੀਗਾ, ਅਸੀਂ ਉਸ ਚਿਹਰੇ ਨੂੰ ਵੋਟਾਂ ਪਾਈਆਂ ਨੇ। ਤੋ ਇੱਕ ਤਾਂ ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਇੱਕ ਤਾਂ ਹੜਾ ਹੱਥ ਬੰਨ੍ਹ ਕੇ ਇਹ ਦਾਰੂ ਕਰ ਸਸਤੀ ਭਰਾਵਾ, ਨਸ਼ਿਆਂ ਤੋਂ ਤਾਂ ਕਿ ਬੰਦੇ ਦੂਰ ਹੋਣ ਤੇ ਆਪਦਾ ਕੰਮਾਂ ਕਾਰਾਂ ਤੇ ਜਾਣ, ਸੌਖੇ ਰਹਿਣ। ਦਾਰੂ ਜਿੰਨੀ ਤੋਂ ਵੱਧ ਤੋਂ ਵੱਧ ਜਿੰਨੀ ਸਸਤੀ ਹੋਊਗੀ, ਓਨੀ ਵਿਕਰੀ ਵੀ ਇਹਦੀ ਜ਼ਿਆਦਾ ਹੋਊਗੀ ਤੇ ਨਸ਼ਿਆਂ ਵੱਲੋਂ ਲੋਕ ਆਟੋਮੈਟਿਕਲੀ ਪਰਹੇਜ਼ ਕਰਨਗੇ। ਤੇ ਇੱਕ ਆਪਦੀ ਕੁਰਸੀ ਦਾ ਭਗਵੰਤ ਮਾਨ ਜੀ ਇਸਤੇਮਾਲ ਸਹੀ ਢੰਗ ਨਾਲ ਕਰੋ। ਹੋਰ ਬੰਦੇ ਨੂੰ ਬੈਠਣ ਲਈ ਤੁਹਾਨੂੰ ਅਸੀਂ ਸੀਐਮ ਬਣਾਇਆ, ਅਸੀਂ ਕਿਤੇ ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ ਨੂੰ ਸੀਐਮ ਨਹੀਂ ਬਣਾਇਆ। ਤੇ ਤੁਸੀਂ ਆਪਦੀ ਕੁਰਸੀ ਦਾ ਵੀ ਸਹੀ ਢੰਗ ਨਾਲ ਇਸਤੇਮਾਲ ਕਰੋ। ਬਾਕੀ ਇੱਕ ਹੋਰ ਮੁੱਦਾ ਸਾਡੇ ਮਾਨਸਾ ਸ਼ਹਿਰ ਦਾ, ਮਾਨਸਾ ਸ਼ਹਿਰ ਦੀ ਗਲੀ ਗਲੀ ਵਿੱਚ ਪਾਣੀ ਖੜਾ। ਮੈਨੂੰ ਨਹੀਂ ਪਤਾ ਵੀ ਤੁਹਾਡਾ ਧਿਆਨ ਆਪਣੇ ਮਾਨਸਾ ਦੇ ਐਮਐਲਏ ਵਿਜੇ ਸਿੰਗਲਾ ਜੀ ਦਵਾ ਰਹੇ ਨੇ ਜਾਂ ਤੁਹਾਡੇ ਨਿਗਾਹ 'ਚ ਨਹੀਂ ਹੈਗਾ। ਅੱਜ ਇੱਕ ਵੀ ਗਲੀ ਇਹੋ ਜਿਹੀ ਮੈਨੂੰ ਕੋਈ ਦੱਸ ਨਹੀਂ ਸਕਦਾ ਵੀ ਸਾਡੀ ਗਲੀ ਸਾਫ਼ ਹੈ। ਜੇ ਮੈਂ ਹੁਣ ਕੈਮਰਾ ਲੈ ਕੇ ਬਾਹਰ ਵਗ ਜਾਂ ਤਾਂ ਹਰੇਕ ਗਲੀ ਮੁਹੱਲੇ ਦੇ ਵਿੱਚ ਲੋਕ ਪਰੇਸ਼ਾਨ ਨੇ। ਜਿਹੜਾ ਸੀਵਰੇਜ ਦਾ ਪਾਣੀ ਹੈ ਆਮ ਘਰਾਂ ਦੀਆਂ ਜੜ੍ਹਾਂ ਨੂੰ ਖਾਈ ਜਾਂਦਾ, ਉਹਦੇ ਨਾਲ ਜਿਵੇਂ ਨਿਉਆਂ 'ਚ ਨਿਉਆਂ 'ਚ ਪਾਣੀ ਪੈ ਰਿਹਾ ਹੈਗਾ। ਕੱਲ੍ਹ ਨੂੰ ਬਾਈ ਚਾਂਸ ਜੇ ਕਿਤੇ ਭੁਚਾਲ, ਰੱਬ ਨਾ ਕਰੇ ਕੋਈ ਇਹੋ ਜਿਹੀ ਮਾਰ ਪਵੇ, ਕੱਲ੍ਹ ਨੂੰ ਬਾਈ ਚਾਂਸ ਜੇ ਕਿਤੇ ਕੋਈ ਭੁਚਾਲ ਦਾ ਹਲਕਾ ਫੁਲਕਾ ਵੀ ਝਟਕਾ ਵੱਜਦਾ ਤਾਂ ਜਿਹੜੇ ਘਰਾਂ ਨੂੰ ਪਾਣੀ ਲੱਗ ਰਿਹਾ ਸੀਵਰੇਜ ਦਾ, ਉਹ ਕਿੱਥੋਂ ਬਚਣਗੇ ਯਾਰ ਉਹ ਘਰ?
ਵਿਜੇ ਸਿੰਗਲਾ ਜੀ, ਡਾਕਟਰ ਸਾਹਿਬ, ਤੁਸੀਂ ਬਹੁਤ ਸੁਲਝੇ ਹੋਏ ਆਦਮੀ ਹੋ। ਆ ਮਾਨਸਾ ਸ਼ਹਿਰ ਦਾ ਗੰਦ, ਇਹਨੂੰ ਤੁਸੀਂ ਠੀਕ ਕਰਾਓ। ਜੇ ਤੁਸੀਂ ਆਉਣ ਵਾਲੀਆਂ, ਜੇ ਤੁਸੀਂ ਆਈਂ ਮਿੱਥ ਲਿਆ ਵੀ ਅਸੀਂ ਤਾਂ ਅਗਲੀ ਵਾਰ ਨਹੀਂ ਆਉਣਾ, ਨਹੀਂ ਸੀਟ ਤੇ ਖੜਾ ਹੋਣਾ, ਫੇਰ ਤਾਂ ਛੱਡੋ, ਫੇਰ ਤਾਂ ਅਸੀਂ ਆਸ ਹੀ ਨਾ ਕਰੀਏ। ਸਾਨੂੰ ਇੱਕ ਇਹੋ ਜਿਹਾ ਬਿਆਨ ਦੇ ਦਿਓ ਵੀ ਵੀ ਭਾਈ ਮੈਥੋਂ ਨਹੀਂ ਹੁੰਦਾ, ਮੇਰੇ ਹੱਥ ਖੜੇ ਨੇ, ਅਸੀਂ ਦੋ ਹਜ਼ਾਰ ਸਤਾਈ 'ਚ ਕੋਈ ਨਵਾਂ ਚਿਹਰਾ ਲੈ ਕੇ ਆਵਾਂਗੇ, ਜਿਹਤੋਂ ਅਸੀਂ ਫੇਰ ਪੰਜ ਸਾਲਾਂ ਦੇ ਵਿੱਚ ਕੋਈ ਆਸ ਰੱਖਾਂਗੇ। ਪਰ ਜੇ ਤੁਸੀਂ ਕੁਝ ਕਰ ਸਕਦੇ ਹੋ, ਤੁਸੀਂ ਚਾਹੁੰਦੇ ਹੋ ਵੀ ਅਸੀਂ ਤੁਹਾਨੂੰ ਫਿਰ ਤੋਂ ਵੋਟਾਂ ਪਾਈਏ, ਤਾਂ ਹੱਥ ਬੰਨ੍ਹ ਕੇ ਫੇਰ ਮੇਰੀ ਅਰਜ਼ ਆ ਤੁਹਾਨੂੰ ਵੀ ਵੀ ਮਾਨਸਾ ਦਾ ਜਿਹੜਾ ਸੀਵਰੇਜ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਇਹਦਾ ਜਲਦੀ ਤੋਂ ਜਲਦੀ ਹੱਲ ਕਰੋ। ਧੰਨਵਾਦ ਜੀ ਸਾਰਿਆਂ ਦਾ।